Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਹੁਣ ਮੈਂ ਇਹਨਾਂ ਦੇ ਕਿਹੜੇ ਵਰਡ ਯੂਜ਼ ਕਰਾਂ? ਜਦ ਤੱਕ ਇਹਨਾਂ ਦੇ ਹੱਥਾਂ 'ਚੋਂ ਅਸੀਂ ਆਪਣਾ ਜਿਹੜਾ ਦੇਸ਼ ਛੁਡਾ ਨਹੀਂ ਲੈਣਾ, ਉਦੋਂ ਤੱਕ ਸਾਡੇ ਹੱਕ ਦੀ ਕੋਈ ਗੱਲ ਕਿਸੇ ਨੇ ਨਹੀਂ ਕਰਨੀ। ਇਸ ਕਰਕੇ ਸਾਨੂੰ ਹਮਲਾ ਮਾਰਨਾ ਪੈਣਾ ਆ, ਤਕੜੇ ਹੋਣਾ ਪੈਣਾ ਆ ਇਹਨਾਂ ਸਰਕਾਰਾਂ ਦੇ ਨਾਲ ਲੜਨ ਦੇ ਲਈ। ਜੇਕਰ ਅਸੀਂ ਤਕੜੇ ਹੋਵਾਂਗੇ, ਅਸੀਂ ਸਰੀਰਕ ਤੌਰ ਤੇ, ਅਸੀਂ ਦਿਮਾਗੀ ਤੌਰ ਤੇ, ਸਿਆਸੀ ਤੌਰ ਤੇ ਅਸੀਂ ਤਕੜੇ ਹੋਵਾਂਗੇ, ਤਾਂ ਹੀ ਅਸੀਂ ਇਹਨਾਂ ਨੂੰ ਨੱਥ ਪਾਵਾਂਗੇ। ਇਸ ਕਰਕੇ ਮੈਂ ਤਾਂ ਤੁਹਾਨੂੰ ਸਾਰਿਆਂ ਨੂੰ ਐਂਡ ਤੇ ਫਿਰ ਇਹੀ ਕਹੂੰਗੀ ਵੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆਇਆ ਕਰੋ ਤੇ ਧਰਨੇ ਮੁਜ਼ਾਹਰੇ ਵਿੱਚ ਸ਼ਮੂਲੀਅਤ ਕਰਿਆ ਕਰੋ। ਇਹ ਜਿਹੜੀ ਵੀਹ ਤਰੀਕ ਦੀ ਕਾਲ ਸੀਗੀ, ਕੌਮੀ ਲੈਵਲ ਤੇ ਵੀ ਹੜਤਾਲ ਕੀਤੀ ਇਹਨਾਂ ਨੇ, ਇਹਨਾਂ ਦੇ ਪਿੱਛੋਂ ਡਾਂਗ ਚੜ ਗਈ ਕਿ ਤੁਸੀਂ ਜਿਹੜੀ ਇਹ ਹੜਤਾਲ ਹੈ ਵੀਹ ਤਰੀਕ ਦੀ ਵਾਪਸ ਲਓ। ਇਹ ਜਿਹੜੀਆਂ ਜਥੇਬੰਦੀਆਂ ਸਰਕਾਰ ਦੀਆਂ ਪਿੱਠੂ ਆ ਨਾ, ਇਹਨਾਂ ਨੇ ਵੀਹ ਤਰੀਕ ਦੀ ਹੜਤਾਲ ਵਾਪਸ ਲੈ ਲਈ। ਤੇ ਇੱਥੇ ਫਿਰ ਸਾਡੀ ਜਥੇਬੰਦੀ ਜਿਹੜੀ ਇਫਟੂ ਆ, ਡੈਮੋਕ੍ਰੈਟਿਕ ਨੇ ਫੈਸਲਾ ਕੀਤਾ ਕਿ ਅਸੀਂ ਜਿਹੜਾ ਆ ਵੀਹ ਤਰੀਕ ਨੂੰ ਪ੍ਰੋਟੈਸਟ ਨੈਸ਼ਨਲ ਹੜਤਾਲ ਦੇ ਮਿਲ ਕੇ ਮਨਾਵਾਂਗੇ, ਪਰ ਅਸੀਂ ਕੋਈ ਹੜਤਾਲ ਕੈਂਸਲ ਨਹੀਂ ਕਰਾਂਗੇ, ਅਸੀਂ ਜ਼ਰੂਰ ਮਨਾਵਾਂਗੇ, ਪ੍ਰੋਟੈਸਟ ਕਰਾਂਗੇ। ਨਹੀਂ ਇੰਨੀ ਮਿਲੀ ਆ। ਇਹ ਸਾਨੂੰ ਸਮਝਣਾ ਪੈਣਾ ਔਰ ਸਾਨੂੰ ਸਿਆਸੀ ਤੌਰ ਤੇ ਸਿਆਣੇ ਹੋਣਾ ਪੈਣਾ। ਜਦੋਂ ਤੱਕ ਅਸੀਂ ਇਹਨਾਂ ਗੱਲਾਂ ਨੂੰ ਨਹੀਂ ਸਮਝਦੇ, ਉਦੋਂ ਤੱਕ ਸਾਡਾ ਜਿਹੜਾ ਸ਼ੋਸ਼ਣ ਆ, ਸਰਕਾਰਾਂ ਤਾਂ ਹਾਈ ਲੈਵਲ ਤੇ ਕਰਦੀਆਂ ਹੀ ਆ, ਤੇ ਜਿਹੜੇ ਸਰਕਾਰਾਂ ਦੇ ਪਿੱਠੂ ਆ, ਉਹ ਉਸ ਤੋਂ ਵੀ ਵੱਧ ਕੇ ਸਾਡਾ ਸ਼ੋਸ਼ਣ ਕਰਦੀਆਂ ਆ। ਇਸ ਸ਼ੋਸ਼ਣ ਨੂੰ ਬੰਦ ਕਰਨ ਦੇ ਲਈ ਸਾਨੂੰ ਡੰਡਿਆਂ ਦੇ ਵਿੱਚ ਝੰਡੇ ਪਾ ਕੇ ਗਲੀ ਦੇ ਉੱਤੇ ਬੈਠਣਾ ਪੈਣਾ, ਤਾਂ ਇਹਨਾਂ ਨੂੰ ਅਸੀਂ ਜਿਹੜਾ ਆ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ। ਜੈ ਜਨਤਾ, ਜੈ ਸੰਘਰਸ਼, ਜਿੱਤ ਲਾਂਗੇ ਲੋਕਾਂ ਦੀ।
चला रही है। दिल दिया दिलदार को तो घायल बना दिया, दिल दिया दिलदार को तो घायल बना दिया, अब वोट दिया मोदी जी को तो हाथ में कटोरा थमा दिया। ये पूरा दुनिया के हाथ में कटोरा थमा दिया है सरकार। आपका अनाज पाँच किलो किसानों के खेत में से निकलता है और हम लोग का लाइन लगा के बेचारा वो जाता है, बोलता है कि मैं पाँच किलो अनाज वोट दूंगा। क्या हम लोग पाँच किलो अनाज की लायक है? हमको चाहिए रोजगार। अगर रोजगार पर आप कोई।
ਏਦਾਂ ਦੀ ਗਰਮੀ ਦੇ ਵਿੱਚ ਆਪਣੇ ਕੰਮਕਾਰ ਛੱਡ ਕੇ ਇੱਥੇ ਬੈਠੇ ਆ, ਪਰ ਇਹ ਕੋਈ ਅੰਦੋਕਾਰੀ ਗੱਲ ਨਹੀਂ ਹੈ, ਕਰਨਾ ਹੀ ਪੈਣਾ, ਕਿਉਂਕਿ ਇਹਦੇ ਬਿਨਾਂ ਕੋਈ ਚਾਰਾ ਨਹੀਂ ਹੈਗਾ ਹੋਰ। ਸਰਕਾਰਾਂ ਬਹੁਤ ਤਿੱਖੀਆਂ ਹੋ ਰਹੀਆਂ ਆ, ਉਹ ਤੁਹਾਡੇ ਕਾਰੋਬਾਰ ਤੇ ਹਰ ਚੀਜ਼ ਤੇ ਤੁਹਾਨੂੰ ਲੁੱਟਣ ਤੇ ਕੁੱਟਣ ਲਈ ਪਈ ਹੋਇਆ। ਅੱਜ ਸੰਗਰੂਰ ਦੇ ਵਿੱਚ ਐਸੋਵਾਲ ਪਿੰਡ ਪੈਂਦਾ, ਉੱਥੇ ਜੀਂਦ ਇਲਾਕੇ ਦਾ ਰਾਜਾ ਹੁੰਦਾ ਸੀ, ਰਿਆਸਤ ਸੀ ਪਹਿਲਾਂ ਉਹ, ਉਹਦੀ ਜ਼ਮੀਨ ਪਈ ਆ ਨੌ ਸੌ ਸਤਾਈ ਕਿੱਲੇ, ਉਹ ਕਿਸੇ ਦੇ ਨਾਂ ਨਹੀਂ ਗਈ। ਉਹ ਲੋਕੀ ਉੱਦਾਂ ਹੀ ਉਹਨੂੰ ਦਿੱਲੀ 'ਚ ਬੈਠੇ ਲੋਕ ਆ, ਉਹਨਾਂ ਦੇ ਪਹਿਲਾਂ ਕਿਤੇ ਹੋਊਗੇ ਵਿੱਚੋਂ ਉਹ ਖਾਈ ਜਾਂਦੇ ਆ। ਅੱਜ ਉੱਥੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਸੰਘਰਸ਼ ਵਿੱਢਿਆ ਲੰਮੇ ਸਮੇਂ ਤੋਂ। ਪਹਿਲਾਂ ਤਾਂ ਸੀ ਵੀ ਜਿਹੜੀ ਪੰਚਾਇਤੀ ਜ਼ਮੀਨ ਆ, ਉਹਦੇ ਚੋਂ ਜਿਹੜਾ ਮਜ਼ਦੂਰਾਂ ਦਾ ਐਸੀ ਪਰਿਵਾਰਾਂ ਦੇ ਆ, ਉਹ ਤੀਜਾ ਹਿੱਸਾ ਹੁੰਦਾ ਸੀ। ਉਹਨੂੰ ਬਹੁਤ ਵੱਡੇ ਪੱਧਰ ਤੇ ਉੱਥੇ ਲੜਾਈ ਲੜੀ ਆ, ਚਾਰ ਪੰਜ ਸਾਲ ਤੋਂ ਇਹ ਚੱਲ ਰਹੀ ਆ, ਉਹ ਘੱਟੋ ਘੱਟ ਵੀ ਦੋ ਆਇਆ ਤੇ ਹੁਣ ਉਹਦੀ ਉਹ ਦੋ ਸੌ ਸਤਾਈ ਨੌ ਸੌ ਸਤਾਈ ਕਿੱਲਿਆਂ ਦੇ ਆ, ਉਹਦੇ ਆਪਣਾ ਹੱਕ ਜਤਾਉਣ ਲਈ ਬੇਚਰਾਗ ਪਿੰਡ ਨੂੰ ਚਿਰਾਗ ਬਾਲ ਕੇ ਉੱਥੇ ਸ਼ੁਰੂਆਤ ਕੀਤੀ ਆ।
ਅਸੀਂ ਬੱਸ ਅੱਡਾ ਨਵਾਂਸ਼ਹਿਰ ਵਿਖੇ Indian Federation of Trade Unions ਦੀ ਅਗਵਾਈ ਦੇ ਵਿੱਚ ਮੋਦੀ ਸਰਕਾਰ ਵੱਲੋਂ ਲਿਆਂਦੇ ਗਏ ਮਜ਼ਦੂਰ ਵਿਰੋਧੀ ਚਾਰ ਕਿਰਤ ਕੋਡ ਦੇ ਖਿਲਾਫ ਅਤੇ ਹੋਰ ਮਜ਼ਦੂਰਾਂ ਦੀਆਂ ਅਹਿਮ ਮੰਗਾਂ ਨੂੰ ਲੈ ਕੇ ਰੈਲੀ ਕਰ ਰਹੇ ਹਾਂ। ਅਸੀਂ ਸਮਝਦੇ ਹਾਂ ਕਿ ਜਿਹੜੇ ਇਹ ਚਾਰ ਕਿਰਤ ਕੋਡ ਹੈ, ਇਹ ਮੋਦੀ ਸਰਕਾਰ ਨੇ ਉਹਨਾਂ ਚੁਤਾਲੀ ਕਿਰਤ ਕਾਨੂੰਨਾਂ ਦੀ ਥਾਂ ਤੇ ਲਿਆਂਦੇ ਆ, ਜਿਹੜੇ ਚੁਤਾਲੀ ਕਾਨੂੰਨ ਆ, ਕਿਰਤ ਕਾਨੂੰਨ ਆ, ਮਜ਼ਦੂਰ ਵਰਗ ਨੇ ਕਈ ਦਹਾਕੇ ਸੰਘਰਸ਼ ਕਰਕੇ ਪ੍ਰਾਪਤ ਕੀਤੇ। ਮੋਦੀ ਸਰਕਾਰ ਇਸ ਵੇਲੇ ਮਜ਼ਦੂਰਾਂ ਦਾ ਜਿਹੜਾ ਮੁਨਾਫਾ ਆ, ਮਜ਼ਦੂਰਾਂ ਦੀ ਕਿਰਤ ਸ਼ਕਤੀ ਦਾ ਮੁਨਾਫਾ, ਉਹਨੂੰ ਕਾਰਪੋਰੇਟਾਂ ਦੇ ਪੂੰਜੀਪਤੀਆਂ ਦੀਆਂ ਤਿਜੋਰੀਆਂ ਵਿੱਚ ਪਾਉਣ ਦਾ ਇੱਕ ਸਾਧਨ ਬਣੀ ਹੋਈ ਹੈ।
ਭਾਵੇਂ ਇਹ ਕਿਰਤ ਕੋਡ ਬਣਿਆ ਨੂੰ ਕਈ ਸਾਲ ਹੋ ਗਏ, ਪਰ ਇਹਨਾਂ ਕਿਰਤ ਕੋਡਾਂ ਦੇ ਵਿਰੋਧ ਦੇ ਵਿੱਚ ਦੇਸ਼ ਭਰ ਦੇ ਮਜ਼ਦੂਰਾਂ, ਮੁਲਾਜ਼ਮਾਂ ਵਿੱਚ ਭਾਰੀ ਗੁੱਸਾ ਆ ਔਰ ਜਿਸ ਕਾਰਨ ਹਾਲੇ ਤੱਕ ਮੋਦੀ ਸਰਕਾਰ ਇਹਨਾਂ ਨੂੰ ਲਾਗੂ ਕਰਨ ਦੀ ਹਿੰਮਤ ਨਹੀਂ ਕਰ ਸਕੀ। ਇਹ ਚਾਰ ਕਿਰਤ ਕੋਡ ਆ ਜਿਹੜੇ, ਇਹ ਮਜ਼ਦੂਰ ਜਮਾਤ ਦੇ ਉੱਤੇ ਬਹੁਤ ਘਾਤਕ ਹਮਲਾ ਆ। ਇਹਨਾਂ ਦੇ ਲਾਗੂ ਹੋਣ ਦੇ ਨਾਲ ਮਜ਼ਦੂਰਾਂ ਦਾ ਹੜਤਾਲ ਦਾ ਅਧਿਕਾਰ ਆ ਜਿਹੜਾ ਉਹਨਾਂ ਦਾ ਬੁਨਿਆਦੀ ਅਧਿਕਾਰ ਆ, ਸੰਵਿਧਾਨਕ ਅਧਿਕਾਰ ਆ, ਉਹ ਖਤਮ ਹੋ ਜਾਊ। ਜਥੇਬੰਦ ਹੋਣ ਦੇ ਅਧਿਕਾਰ ਖਤਮ ਹੋ ਜਾਊਗੇ ਔਰ ਸੰਘਰਸ਼ ਕਰਨ ਦੇ ਜਿਹੜੇ ਅਧਿਕਾਰ ਆ ਉਹ ਖਤਮ ਹੋ ਜਾਊਗੇ। ਇਹ ਨੰਗੇ ਚਿੱਟੇ ਰੂਪ ਦੇ ਵਿੱਚ ਮੋਦੀ ਸਰਕਾਰ ਨੇ ਕਾਰਪੋਰੇਟਾਂ ਦੇ ਹੱਕ ਦੇ ਵਿੱਚ ਇਹ ਕਿਰਤ ਕੋਡ ਜਿਹੜੇ ਆ, ਚਾਰ ਕਿਰਤ ਕੋਡ ਲੈ ਕੇ ਆਂਦੇ ਆ। ਦੇਸ਼ ਦੀਆਂ ਦਸ ਟ੍ਰੇਡ ਯੂਨੀਅਨਾਂ ਤੇ ਫੈਡਰੇਸ਼ਨਾਂ ਨੇ ਪਹਿਲਾਂ ਐਲਾਨ ਕੀਤਾ ਸੀ ਕਿ ਵੀਹ ਮਈ ਨੂੰ ਆਲ ਇੰਡੀਆ ਪੱਧਰ ਉੱਤੇ ਆਮ ਹੜਤਾਲ ਕੀਤੀ ਜਾਊਗੀ, ਜਿਹਦੇ ਨਾਲ ਬੈਂਕਾਂ 'ਚ ਵੀ ਹੜਤਾਲ ਹੋਣੀ ਸੀ, ਰੇਲਵੇ 'ਚ ਵੀ ਹੋਣੀ ਸੀ, ਟਰਾਂਸਪੋਰਟ 'ਚ ਹੋਣੀ ਸੀ ਔਰ ਇਸੇ ਤਰ੍ਹਾਂ ਵੱਖ-ਵੱਖ ਅਦਾਰਿਆਂ 'ਚ ਇਹ ਹੜਤਾਲ ਹੋਣੀ ਸੀ। ਔਰ ਜੇ ਹੜਤਾਲ ਹੁੰਦੀ ਤਾਂ ਮੋਦੀ ਸਰਕਾਰ ਦੇ ਉੱਪਰ ਇੱਕ ਬਹੁਤ ਤਕੜਾ ਦਬਾਅ ਬਣਾਇਆ ਜਾ ਸਕਦਾ ਸੀ ਕਿ ਇਹ ਕਿਰਤ ਕੋਡ ਆ ਜਿਹੜੇ ਇਹ ਰੱਦ ਕੀਤੇ ਜਾਣ। ਐਨ ਕੁਛ ਦਿਨ ਪਹਿਲਾਂ, ਉਹ ਵੀ ਉਸ ਸਮੇਂ ਜਦੋਂ ਦੇਸ਼ ਦੀ ਵਰਕਿੰਗ ਕਲਾਸ ਨੇ ਪੂਰੀ ਤਿਆਰੀ ਕੀਤੀ ਹੋਈ ਸੀ ਇਸ ਇਸ ਹੜਤਾਲ ਨੂੰ ਸਫਲ ਬਣਾਉਣ ਦੀ, ਦਸ ਟ੍ਰੇਡ ਯੂਨੀਅਨਾਂ ਨੇ ਪੰਦਰਾਂ ਮਈ ਨੂੰ ਇੱਕ ਮੀਟਿੰਗ ਕਰਕੇ ਇਹ ਐਲਾਨ ਕਰ ਦਿੱਤਾ ਕਿ ਪਾਕ ਤੇ ਹਿੰਦ ਦੇ ਰਿਸ਼ਤੇ ਇਸ ਵੇਲੇ ਠੀਕ ਨਹੀਂ ਹੈ, ਦੇਸ਼ ਦੇ ਹਾਲਾਤ ਠੀਕ ਨਹੀਂ ਹੈ, ਇਸ ਲਈ ਹੜਤਾਲ ਦਾ ਸੱਦਾ ਵਾਪਸ ਲਿਆ ਜਾਂਦਾ। ਉਹਨਾਂ ਦੀ ਇਸ ਗੱਲ ਦੇ ਵਿੱਚ ਕੋਈ ਵਜ਼ਨ ਨਹੀਂ ਹੈ। ਇਹਨਾਂ ਨੇ ਅਜਿਹਾ ਕਰਕੇ ਮਜ਼ਦੂਰ ਵਰਗ ਦੇ ਨਾਲ ਇੱਕ ਕਿਸਮ ਦਾ ਧੋਖਾ ਕੀਤਾ। ਜਦੋਂ ਦੇਸ਼ ਦਾ ਪ੍ਰਧਾਨ ਮੰਤਰੀ ਕਹਿ ਰਿਹਾ ਕਿ ਹੁਣ ਬਾਰਡਰ ਉੱਤੇ, ਹਿੰਦ ਪਾਕ ਬਾਰਡਰ ਉੱਤੇ ਸੀਜ਼ ਫਾਇਰ ਆ, ਜੰਗਬੰਦੀ ਹੋ ਚੁੱਕੀ ਆ, ਔਰ ਆਮ ਬੰਦਾ ਵੀ ਇਹ ਕੁਝ ਦੇਖ ਰਿਹਾ ਕਿ ਤਣਾਅ ਜਿਹੜਾ ਉਸ ਪੱਧਰ ਦਾ ਨਹੀਂ ਰਿਹਾ ਜਿਸ ਪੱਧਰ ਦੇ ਇਹ ਟ੍ਰੇਡ ਯੂਨੀਅਨਾਂ ਨੇ ਬਹਾਨੇ ਲਾਏ ਆ।
ਸੋ ਇਹ ਜਿਹੜਾ ਹੜਤਾਲ ਨੂੰ ਵਾਪਸ ਲੈਣ ਦਾ ਐਲਾਨ ਕਰਨਾ, ਇਹ ਮਜ਼ਦੂਰ ਵਰਗ ਨੂੰ ਨਿਰਾਸ਼ਾ ਵਿੱਚ ਲੈ ਕੇ ਜਾਊਗਾ। ਇਸ ਲਈ ਅਸੀਂ Indian Federation of Trade Union ਵੱਲੋਂ ਸਾਡੀ ਕੇਂਦਰੀ ਕਮੇਟੀ ਨੇ ਇਹ ਫੈਸਲਾ ਕੀਤਾ ਕਿ ਅਸੀਂ ਜਿਨ੍ਹਾਂ ਸੂਬਿਆਂ 'ਚ ਵੀ ਹੈ, ਜਿਨ੍ਹਾਂ ਜ਼ਿਲ੍ਹਿਆਂ ਵਿੱਚ ਵੀ ਹਾਂ, ਅਸੀਂ ਹੜਤਾਲ ਕਰਕੇ ਤੇ ਪ੍ਰਦਰਸ਼ਨ ਕਰਾਂਗੇ ਔਰ ਰਾਸ਼ਟਰਪਤੀ ਦੇ ਨਾਂ ਜਿਹੜਾ ਇੱਕ ਮੰਗ ਪੱਤਰ ਦਿਆਂਗੇ। ਸੋ ਅਸੀਂ ਅੱਜ ਜਿਹਦੇ ਵਿੱਚ ਇਸ ਰੈਲੀ ਦੇ ਵਿੱਚ ਆਸ਼ਾ ਵਰਕਰ ਯੂਨੀਅਨ ਹੈ, ਭੱਠਾ ਵਰਕਰ ਯੂਨੀਅਨ ਹੈ, ਆਟੋ ਯੂਨੀਅਨ ਹੈ, ਉਸਾਰੀ ਮਿਸਤਰੀ ਮਜ਼ਦੂਰ ਯੂਨੀਅਨ ਹੈ, ਰੇਹੜੀ ਵਰਕਰ ਯੂਨੀਅਨ ਹੈ, ਇਹਨਾਂ ਨੇ ਇਕੱਠੇ ਹੋ ਕੇ ਅਸੀਂ ਰੈਲੀ ਕਰ ਰਹੇ ਹਾਂ। ਰੈਲੀ ਤੋਂ ਬਾਅਦ ਪ੍ਰਦਰਸ਼ਨ ਕਰਾਂਗੇ ਸ਼ਹਿਰ ਦੇ ਵਿੱਚ ਤੇ ਡਿਪਟੀ ਕਮਿਸ਼ਨਰ ਸ਼ਹੀਦ ਭਗਤ ਸਿੰਘ ਨਗਰ ਨੂੰ ਰਾਸ਼ਟਰਪਤੀ ਦੇ ਨਾਂ ਇੱਕ ਮੰਗ ਪੱਤਰ ਸੌਂਪਿਆ ਜਾਊ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।